ਅਸਲਾਮ ਵਾਲੇਕੁਮ ਦੋਸਤੋ, ਸਾਰੀਆਂ ਤਾਰੀਫਾਂ ਉਸ ਅੱਲਾ ਦੇ ਲਈ ਹਨ ਜੋ ਸਾਡਾ ਸਭ ਦਾ ਨਿਗਹਿਬਾਨ ਹੈ। ਦੋਸਤੋ, ਅੱਜ ਅਸੀਂ ਤੁਹਾਡੀ ਸਭ ਦੀ ਜਾਣਕਾਰੀ ਲਈ ਇੱਕ ਬਹੁਤ ਹੀ ਸੌਖਾ ਅਤੇ ਆਸਾਨ ਦਰੂਦ ਸ਼ਰੀਫ ਲੈ ਕੇ ਆਏ ਹਾਂ, ਜੋ ਕਿ ਅਸੀਂ ਤੁਰਦੇ ਫਿਰਦੇ ਪੜ੍ਹ ਸਕਦੇ ਹਾਂ। ਦਰੂਦ ਤਾਂ ਬਹੁਤ ਨੇ, ਪਰ ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਐਸਾ ਦਰੂਦ ਦੱਸੀਏ ਜਿਸ ਨੂੰ ਤੁਸੀਂ ਤੁਰਦੇ ਫਿਰਦੇ ਵੀ ਪੜ੍ਹ ਸਕੋ, ਤੇ ਇਸ ਨੂੰ ਪੜ੍ਹਨ ਦੇ ਕੀ ਫਾਇਦੇ ਹਨ ਤੇ ਇਹ ਕਿਉਂ ਪੜ੍ਹਨੇ ਚਾਹੀਦੇ ਹਨ, ਇਸ ਬਾਰੇ ਵੀ ਦੱਸਾਂਗੇ। ਦਰੂਦ ਸ਼ਰੀਫ ਹਰ ਰੂਹਾਨੀ ਕਲਮੇ ਤੋਂ ਪਹਿਲਾਂ ਪੜ੍ਹਿਆ ਜਾਂਦਾ ਹੈ। ਹਰ ਰੂਹਾਨੀ ਕਲਮੇ ਤੋਂ ਪਹਿਲਾਂ ਅਤੇ ਬਾਅਦ ਵਿੱਚ ਪੜ੍ਹਿਆ ਜਾਂਦਾ ਹੈ। ਇਹ ਤਿੰਨ ਵਾਰ, ਗਿਆਰਾਂ ਵਾਰ ਜਾਂ ਇੱਕੀ ਵਾਰ ਇਸ ਤਰ੍ਹਾਂ ਪੜ੍ਹਿਆ ਜਾਂਦਾ ਹੈ, ਮਤਲਬ ਕਿ ਟਾਂਕ ਸੰਖਿਆ ਵਿੱਚ ਪੜ੍ਹਿਆ ਜਾਂਦਾ ਹੈ। ਜਿਵੇਂ ਸਾਡੀਆਂ ਕਈ ਵੀਡੀਓ ਵਿੱਚ ਅਸੀਂ ਦਰੂਦ ਪੜ੍ਹਨ ਬਾਰੇ ਕਿਹਾ ਹੈ, ਉੱਥੇ ਤੁਸੀਂ ਇਹ ਦਰੂਦ ਜੋ ਦੱਸਣ ਜਾ ਰਹੇ ਹਾਂ ਪੜ੍ਹ ਸਕਦੇ ਹੋ। ਕੁਰਾਨ ਹਦੀਸ ਵਿੱਚ ਦਰੂਦ ਪੜ੍ਹਨ ਦੇ ਬਹੁਤ ਫਾਇਦੇ ਦੱਸੇ ਗਏ ਨੇ। ਇੱਕ ਵਾਰ ਦਰੂਦ ਪੜ੍ਹਨ ਨਾਲ ਰੱਬ ਉਸ ਨੂੰ ਦਸ ਨੇਕੀਆਂ ਦਾ ਫਲ ਦਿੰਦਾ ਹੈ ਅਤੇ ਦਸ ਵਾਰ ਪੜ੍ਹਨ ਨਾਲ ਸੌ ਨੇਕੀਆਂ ਦਾ ਫਲ ਮਿਲਦਾ ਹੈ। ਤੇ ਜੇਕਰ ਹਰ ਵੇਲੇ ਪੜ੍ਹਦੇ ਰਹੋ ਤਾਂ ਤੁਹਾਡੇ ਤੇ ਅੱਲਾ ਦੀ ਰਹਿਮਤ ਦੀ ਨਜ਼ਰ ਹੋ ਜਾਂਦੀ ਹੈ। ਸੋ ਆਓ ਤੁਹਾਨੂੰ ਸਭ ਤੋਂ ਸੌਖਾ ਦਰੂਦ ਦੱਸਦੇ ਹਾਂ। ਦਰੂਦ ਇਸ ਤਰ੍ਹਾਂ ਹੈ: ਸੱਲੱਲਾਹੁ ਅਲੈਹਿ ਵਸੱਲਮ, ਸੱਲੱਲਾਹੁ ਅਲੈਹਿ ਵਸੱਲਮ। ਇਸ ਦਾ ਮਤਲਬ ਹੁੰਦਾ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਤੇ ਸ਼ਾਂਤੀ ਅਤੇ ਅੱਲਾ ਦੀ ਅਸੀਸ ਹੋਵੇ। ਇਸ ਦਰੂਦ ਨੂੰ ਯਾਦ ਕਰਕੇ ਕਿਸੇ ਵੀ ਵਕਤ ਪੜ੍ਹ ਸਕਦੇ ਹਾਂ, ਪਏ ਪਏ ਵੀ ਪੜ੍ਹ ਸਕਦੇ ਹਾਂ, ਬੈਠੇ ਬੈਠੇ ਤੇ ਤੁਰਦੇ ਫਿਰਦੇ ਵੀ ਪੜ੍ਹ ਸਕਦੇ ਹਾਂ। ਇਸ ਨੂੰ ਹਰ ਵੇਲੇ ਪੜ੍ਹਿਆ ਜਾ ਸਕਦਾ ਹੈ। ਬਿਨਾਂ ਵਜ਼ੂ ਕੀਤੇ ਵੀ ਪੜ੍ਹ ਸਕਦੇ ਹਾਂ, ਕੰਮ ਕਰਦੇ ਹੋਏ ਵੀ ਪੜ੍ਹ ਸਕਦੇ ਹਾਂ। ਇਸ ਨੂੰ ਕਦੇ ਵੀ ਪੜ੍ਹਿਆ ਜਾ ਸਕਦਾ ਹੈ। ਸੋ ਦਰੂਦ ਸ਼ਰੀਫ ਨੂੰ ਪੜ੍ਹਨ ਦੀ ਆਦਤ ਬਣਾਓ ਅਤੇ ਇਸ ਨੂੰ ਹੋਰ ਦੋਸਤਾਂ ਮਿੱਤਰਾਂ ਤੱਕ ਵੀ ਪਹੁੰਚਾਓ। ਇੱਕ ਗੱਲ ਹੋਰ ਜਾਂਦੇ ਜਾਂਦੇ ਦੱਸ ਦੇਵਾਂ ਕਿ ਅਸੀਂ ਕੋਈ ਵੀ ਦੁਆ ਕਰਦੇ ਹਾਂ ਤਾਂ ਕਹਿੰਦੇ ਨੇ ਜੇ ਦਰੂਦ ਨਾ ਪੜ੍ਹਿਆ ਹੋਵੇ ਤਾਂ ਉਹ ਦੁਆ ਅਸਮਾਨ ਤੇ ਲਟਕੀ ਰਹਿੰਦੀ ਹੈ, ਉੱਪਰ ਖੁਦਾ ਤੱਕ ਨਹੀਂ ਪਹੁੰਚਦੀ। ਜਦ ਅਸੀਂ ਦਰੂਦ ਪੜ੍ਹ ਕੇ ਦੁਆ ਕਰੀਏ ਤਾਂ ਫਰਿਸ਼ਤੇ ਉਸ ਦੁਆ ਨੂੰ ਅੱਗੇ ਰੱਬ ਦੀ ਦਰਗਾਹ ਵਿੱਚ ਲੈ ਕੇ ਜਾਂਦੇ ਨੇ। ਸੋ ਦਰੂਦ ਸ਼ਰੀਫ ਪੜ੍ਹਨ ਦੀ ਇੰਨੀ ਬਰਕਤ ਹੈ। ਤੁਸੀਂ ਵੀ ਦਰੂਦ ਸ਼ਰੀਫ ਪੜ੍ਹੋ ਅਤੇ ਯਾਦ ਕਰ ਲਵੋ ਅਤੇ ਇਸ ਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਇਸ ਦਾ ਵਿਰਦ ਰੱਖੋ। ਸੋ ਇਹ ਸੀ ਸਭ ਤੋਂ ਛੋਟਾ ਅਤੇ ਸੌਖਾ ਦਰੂਦ ਸ਼ਰੀਫ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅਗਲੀ ਵੀਡੀਓ ਤੱਕ ਮਿਲਦੇ ਹਾਂ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ।